ਗੁਰੂ ਬਹੁਤ ਸਾਂਢੇ, ਸਾਡੇ ਸਿਰ ਤੇ ਗੁਰੂ ਦਾ ਕਰਜ਼ਾ ਵਾ, ਸਾਰਿਆਂ ਦੇ ਸਿਰ ਤੇ। ਇਹ ਕਦੀ ਲਹਿਣਾ ਨਹੀਂ ਆ, ਪਰ ਆਪਾਂ ਆਪਣਾ ਫਰਜ਼ ਸਮਝੀਏ, ਅਸੀਂ ਸਿੱਖੀ ਦਾ ਵੱਧ ਤੋਂ ਵੱਧ ਪ੍ਰਚਾਰ ਕਰਨਾ ਵਾ ਹਰੇਕ ਨੇ। ਜੇ ਕੋਈ ਸਾਡਾ ਵੀਰ ਭਟਕ ਗਿਆ, ਉਹਨੂੰ ਬੇਨਤੀ ਕਰੀਏ, ਪ੍ਰੇਰਣਾ ਦਈਏ ਕਿ ਨਹੀਂ ਭਰਾ, ਕੇਸਧਾਰੀ ਨਹੀਂ ਕਟਾਉਣੇ। ਉਹਨੂੰ ਆਪਾਂ ਪਰਪੱਕ ਕਰੀਏ। ਆਪਾਂ ਜਾਣਦੇ ਆ ਨਾ, ਕਲਗੀਧਰ ਪਾਤਸ਼ਾਹ, ਉਹਨਾਂ ਦੇ ਚਾਰ ਪੁੱਤ ਸ਼ਹੀਦ ਹੋਏ। ਜਿੱਦਣ ਚਮਕੌਰ ਦੀ ਗੜ੍ਹੀ ਦੇ ਵਿੱਚ ਕਲਗੀਧਰ ਪਾਤਸ਼ਾਹ ਦੇ ਸਾਹਮਣੇ ਉਹਨਾਂ ਦੇ ਦੋ ਸਾਹਿਬਜ਼ਾਦੇ ਬਾਬਾ ਅਜੀਤ ਸਿੰਘ, ਬਾਬਾ ਜੁਝਾਰ ਸਿੰਘ ਸ਼ਹੀਦ ਹੋਏ, ਗੁਰੂ ਨੇ ਪੰਥ ਦਾ ਹੁਕਮ ਮੰਨਿਆ, ਚਮਕੌਰ ਦੀ ਗੜ੍ਹੀ ਛੱਡੀ ਤਾੜੀ ਮਾਰ ਕੇ। ਜਦੋਂ ਤੁਰੇ ਜਾਂਦੇ ਸੀ, ਭਾਈ ਦਇਆ ਸਿੰਘ ਮਗਰ ਆ, ਉਹਦੇ ਪੈਰ ਨੂੰ ਠੋਕਰ ਵੱਜੀ। ਭੈਣੋ, ਇਹ ਗੱਲ ਬੜੀ ਧਿਆਨ ਦੇਣ ਵਾਲੀ ਆ। ਅੱਜ ਕੋਈ ਵੀ ਉੱਠ ਕੇ ਕਹਿ ਦਿੰਦਾ ਮੈਂ ਗੁਰੂ ਹਾਂ ਜਾਂ ਮੈਂ ਉਹ ਹਾਂ। ਅਸੀਂ ਆਪਣੇ ਗੁਰੂ ਨੂੰ ਪਿਓ ਕਹਿੰਦੇ ਹਾਂ, ਗੁਰੂ ਗੋਬਿੰਦ ਸਿੰਘ ਨੂੰ ਕਿਉਂ ਕਹਿੰਦੇ ਹਾਂ? ਜਦੋਂ ਭਾਈ ਦਇਆ ਸਿੰਘ ਨੂੰ ਠੋਕਰ ਵੱਜੀ, ਉਹਨੇ ਵੇਖਿਆ ਵੀ ਇੱਥੇ ਸਾਹਿਬਜ਼ਾਦਿਆਂ ਦੇ ਸਰੀਰ ਪਏ ਆ, ਉਹ ਗੁਰੂ ਦਾ ਸਿੱਖ ਆ। ਉਹਨੇ ਆਪਣਾ ਕਮਰ ਕੱਸਾ ਖੋਲ੍ਹਿਆ ਤੇ ਭਾਈ ਦਇਆ ਸਿੰਘ ਬਾਬਾ ਅਜੀਤ ਸਿੰਘ ਤੇ ਜੁਝਾਰ ਸਿੰਘ ਤੇ ਪਾਉਣ ਲੱਗਾ। ਗੁਰੂ ਨੇ ਵੇਖਿਆ, ਕਹਿੰਦੇ, ਦਇਆ ਸਿੰਘਾ, ਕੀ ਕਰਦਾ ਵਾ? ਕਹਿੰਦੇ, ਪਾਤਸ਼ਾਹ, ਤੁਹਾਡੇ ਪੁੱਤ ਵਾ, ਜੇ ਕਿਤੇ ਇਹ ਅਨੰਦਪੁਰ ਸਾਹਿਬ ਸ਼ਹੀਦ ਹੁੰਦੇ ਤੇ ਸੰਗਤਾਂ ਨੇ ਕੀਮਤੀ ਦੁਸ਼ਾਲੇ ਭੇਟ ਕਰਨੇ ਸੀ। ਗਰੀਬ ਤੋਂ ਗਰੀਬ ਵੀ ਪਿਓ ਹੋਵੇ, ਉਹਦੇ ਕਦੀ ਬੱਚੇ ਕਫਨ ਤੋਂ ਬਿਨਾਂ ਨਹੀਂ ਜਾਣਗੇ। ਮੇਰੇ ਕੋਲੋਂ ਨਹੀਂ ਜਰ ਹੁੰਦਾ ਕਿ ਤੁਹਾਡੇ ਪੁੱਤਾਂ ਦੀਆਂ ਲਾਸ਼ਾਂ ਬਿਨਾਂ ਕਫਨਾਂ ਤੋਂ ਪਈਆਂ ਹੋਣ, ਮੈਂ ਇਹਨਾਂ ਤੇ ਕਫਨ ਪਾਉਣ ਲੱਗਾ। ਤੇ ਕਲਗੀਧਰ ਪਾਤਸ਼ਾਹ ਨੇ ਕੀ ਕਿਹਾ ਸੀ? ਸੁਣ ਕਰ ਬਾਤ ਗੁਰੂ ਜੀ ਬੋਲੇ, ਕਹਿਣ ਲੱਗੇ, ਸੁਣ ਗੁਰਸਿੱਖਾ, धर्म की राह पे जो है मरते, नहीं कफन उनकी किस्मत में लिखा। शहीद के मुंह पे कफन का पर्दा, शहादत का दस्तूर नहीं है। केवल मेरा बेटा कफन में लेटे, यह मुझको मंजूर नहीं है। ਜਿਹੜੇ ਬਾਕੀ ਸਿੰਘ ਸ਼ਹੀਦ ਹੋਏ ਸੀ ਨਾ, ਉਹਨਾਂ ਵੱਲ ਵੇਖ ਕੇ ਗੁਰੂ ਨੇ ਕਿਹਾ, और भी कितने लाल हैं मेरे, जिन्होंने जहां शहीदी पाई, ਪੁਰਜਾ ਪੁਰਜਾ ਕੱਟ ਮਰੇ। ਜੋ ਫਰਕ ਸਮਝੇ, ਐਸਾ ਵੀ ਕੋਈ ਬਾਪ ਨਹੀਂ ਹੈ। ਸਾਡੇ ਬਾਪੂ ਨੇ ਆਪਣੇ ਪੁੱਤਰਾਂ ਦੇ ਵਿੱਚ ਤੇ ਸਿੰਘਾਂ ਦੇ ਵਿੱਚ ਕਦੀ ਫਰਕ ਨਹੀਂ ਕੀਤਾ। ਅੱਜ ਜਦੋਂ ਮੈਂ ਸੁਣਦਾ ਵਾਂ ਕਿ ਕੁਝ ਤਾਕਤਾਂ ਸਾਡੇ ਗੁਰਦੁਆਰੇ ਖੋਹਣਾ ਚਾਹੁੰਦੀਆਂ, ਕੁਝ ਤਾਕਤਾਂ ਸਿੱਖਾਂ ਦੇ ਵਿੱਚ ਫੁੱਟ ਪਾਉਣਾ ਚਾਹੁੰਦੀਆਂ, ਕੁਝ ਤਾਕਤਾਂ ਸਿੱਖਾਂ ਨੂੰ ਸਿੱਖਾਂ ਦੇ ਨਾਲ ਲੜਾਉਣਾ ਚਾਹੁੰਦੀਆਂ, ਸਾਨੂੰ ਉਦੋਂ ਚੇਤੇ ਆਉਣੇ ਚਾਹੀਦੇ ਆ ਸਾਡੇ ਬਾਪੂ ਦੇ ਬਚਨ। ਇਸ ਪੰਥ ਲਈ ਗੁਰੂ ਨੇ ਪੁੱਤ ਸ਼ਹੀਦ ਕਰਵਾ ਕੇ ਕਫਨ ਨਹੀਂ ਸੀ ਪੈਣ ਦਿੱਤੇ। ਅਸੀਂ ਕਦੇ ਵੀ ਆਪਣੇ ਪੰਥ ਦਾ ਨੁਕਸਾਨ ਨਹੀਂ ਝੱਲ ਸਕਦੇ। ਪੰਥ ਨੂੰ ਇੱਕ ਮੁੱਠ ਰੱਖੀਏ ਔਰ ਇੱਕ ਤਾਕਤ ਬਣ ਕੇ ਰਹੀਏ। ਇਹ ਪੰਜਾਬ ਜਿਹੜਾ, ਇੱਥੇ ਠੀਕ ਆ, ਸਾਰੇ ਭਾਈਚਾਰੇ, ਸਾਰਿਆਂ ਦਾ ਸਤਿਕਾਰ ਆ, ਪਰ ਇੱਥੇ ਸਿੱਖ ਜਿਹੜੇ ਆ, ਇਹਨਾਂ ਨੇ ਖੂਨ ਡੋਲ੍ਹਿਆ ਇੱਥੇ ਆਪਣਾ। ਆਪਾਂ ਤਗੜੇ ਰਹੀਏ, ਤਗੜੇ ਰਵਾਂਗੇ, ਹਮਲਿਆਂ ਤੋਂ ਆਪਾਂ ਬਚਾਂਗੇ। ਮੈਨੂੰ ਖੁਸ਼ੀ ਹੋਈ ਵੀ ਇਸ ਪਿੰਡ ਦੇ ਵਿੱਚ ਸਿੱਖੀ ਦਾ ਮਾਹੌਲ ਆ। ਇਹ ਮਾਹੌਲ ਹਰ ਪਾਸੇ ਹੋਣਾ ਚਾਹੀਦਾ। ਜੇ ਪਿੰਡ ਪਿੰਡ ਇਹ ਮਾਹੌਲ ਹੋ ਜੇ ਤੇ ਗੁਰੂ ਦੀਆਂ ਖੁਸ਼ੀਆਂ ਮਿਲਣਗੀਆਂ। ਸੱਚੇ ਪਾਤਸ਼ਾਹ ਦਾ ਸ਼ਹੀਦੀ ਦਿਹਾੜਾ ਆ ਰਿਹਾ ਗੁਰੂ ਤੇਗ ਬਹਾਦਰ ਜੀ ਦਾ। ਦੇਖੋ, ਤਿੰਨ ਸਿੱਖ ਸੀ ਗੁਰੂ ਨਾਲ, ਕੋਈ ਡੋਲਿਆ ਨਹੀਂ। ਤਿੰਨਾਂ ਦੀ ਇੱਕੋ ਸ਼ਰਤ ਸੀ ਵੀ ਜਦੋਂ ਸਾਨੂੰ ਸ਼ਹੀਦ ਕਰਿਓ, ਸਾਡਾ ਮੂੰਹ ਸਾਡੇ ਗੁਰੂ ਵੱਲ ਹੋਵੇ। ਭਾਈ ਮਤੀ ਦਾਸ ਆਰੇ ਨਾਲ ਚੀਰਿਆ, ਭਾਈ ਸਤੀ ਦਾਸ ਨੂੰ ਰੂੰ ਚ ਲਪੇਟ ਕੇ ਅੱਗ ਲਾਈ, ਭਾਈ ਦਿਆਲੇ ਨੂੰ ਦੇਗ ਦੇ ਵਿੱਚ ਉਬਾਲਤਾ, ਪਰ ਸਿੱਖਾਂ ਨੇ ਸਿੱਖੀ ਨਹੀਂ ਕਦੀ ਛੱਡੀ ਹੈ। ਇਹ ਸਾਡੇ ਲਈ ਵੰਗਾਰ ਵਾ। ਅਸੀਂ ਆਪਣੀ ਸਿੱਖੀ ਨੂੰ ਕਾਇਮ ਰੱਖੀਏ, ਗੁਰੂ ਗ੍ਰੰਥ ਸਾਹਿਬ ਦੇ ਨਾਲ ਤੇ ਗੁਰੂ ਪੰਥ ਦੇ ਨਾਲ ਜੁੜੀਏ, ਜ਼ਿਆਦਾ ਤੋਂ ਜ਼ਿਆਦਾ ਬਾਣੀ ਦਾ ਪਾਠ ਕਰੀਏ। ਜਿਹੜੇ ਕੇਸ ਦਾੜ੍ਹੀਆਂ ਕਟਾਉਂਦੇ ਆ, ਉਹ ਸਾਬਤ ਸੂਰਤ ਹੋਣ, ਤੇ ਜਿਹੜੇ ਰੱਖ ਕੇ ਬੈਠੇ ਆ, ਉਹ ਅੰਮ੍ਰਿਤਧਾਰੀ ਵੀ ਹੋਣ। ਗਰੀਬ ਗੁਰਬੇ ਦੀ ਮਦਦ ਕਰੀਏ, ਤਾਂ ਹੀ ਸਾਨੂੰ ਗੁਰੂ ਦੀਆਂ ਖੁਸ਼ੀਆਂ ਮਿਲਣਗੀਆਂ। ਮੈਂ ਸਰਦਾਰ ਜਗਸੀਰ ਸਿੰਘ ਜੀ, ਜਿਨ੍ਹਾਂ ਨੇ ਵੇਖੋ ਪਿੰਡ ਦੇ ਵਿੱਚ ਪੂਰਾ ਮਾਹੌਲ ਬਦਲਿਆ ਹੋਇਆ, ਮੈਂ ਗੁਰੂ ਅੱਗੇ ਅਰਦਾਸ ਕਰਦਾ, ਇਹੋ ਜਿਹੇ ਸਿੰਘ ਪਿੰਡ ਪਿੰਡ ਹੋਣ, ਨਗਰ ਨਗਰ ਹੋਣ। ਇਹ ਇਹਨਾਂ ਦਾ ਪੁੱਤਰ ਹੈ, ਇਹ ਵੀ ਵੇਖੋ ਪੂਰਾ ਚੜ੍ਹਦੀ ਕਲਾ ਵਾਲਾ। ਆਪਾਂ ਸਾਰੇ ਜਾਣੇ ਕਰ ਸਕਦੇ, ਕੋਈ ਗੱਲ ਨਹੀਂ ਹੈ। ਜੇ ਸਿੱਖ ਦੁਹੱਈਆ ਕਰ ਲੇ ਨਾ, ਤੇ ਗੁਰੂ ਨੇ ਆਖਿਆ ਇੱਕੋ ਹੀ 1.25 ਲੱਖ ਵਰਗਾ। ਬਸ ਸਾਡਾ ਭਰੋਸਾ ਹੋਣਾ ਚਾਹੀਦਾ ਗੁਰੂ ਗ੍ਰੰਥ ਸਾਹਿਬ ਤੇ।